ਹਾਂਜੀ, ਰੋਲ।
ਹਾਂਜੀ ਰਤਰਾ ਸਾਹਿਬ, ਅੱਜ ਤੁਸੀਂ ਬੂਟੇ ਲਾਉਣ ਦੀ ਸ਼ੁਰੂਆਤ ਕੀਤੀ ਹੈ, ਸਿਸੂ ਦੇ ਅੰਦਰ ਆਏ ਹੋ, ਕੀ ਕਹਿਣਾ ਚਾਹੋਗੇ?
ਬੂਟੇ ਲਗਾਉਣਾ ਇੱਕ ਸਿੰਬੋਲਿਕ ਰਿਪਰੈਜ਼ੈਂਟੇਸ਼ਨ ਕਹਿ ਲਓ ਜਾਂ ਸਿੰਬੋਲਿਕ ਇੱਕ ਹੈ ਢੰਗ, ਕਿਸੇ ਵੀ ਪੋਲਿਊਸ਼ਨ ਨਾਲ ਰਿਲੇਟਡ ਜਾਂ ਇਨਵਾਇਰਮੈਂਟ ਨਾਲ ਰਿਲੇਟਡ ਕੋਈ ਵੀ ਫੰਕਸ਼ਨ ਹੁੰਦਾ ਤਾਂ ਬੂਟਿਆਂ ਦਾ ਤਾਂ ਹੈ ਹੀ ਹੈ। ਇਹ ਤਾਂ ਅੱਜ ਪਰਟੀਕੂਲਰ ਫੰਕਸ਼ਨ ਹੈ ਜਿਹੜਾ ਵਨ ਮਹੋਤਸਵ ਹੈ, ਇਹਦੇ 'ਚ ਤਾਂ ਬੂਟੇ ਹੀ ਸਭ ਤੋਂ ਮੇਨ ਥੀਮ ਹੈ, ਬੂਟੇ ਲਗਾਉਣਾ ਹੀ। ਐਂਡ ਜਿਵੇਂ ਸਾਰਿਆਂ ਨੂੰ ਪਤਾ ਹੈ ਤਾਂ ਹੁਣ ਮੇਰੇ ਖਿਆਲ ਛੋਟੇ ਬੱਚਿਆਂ ਨੂੰ ਹੀ ਪੜ੍ਹਾਉਣਾ ਸ਼ੁਰੂ ਕਰ ਦਿੰਦੇ ਹਾਂ ਕਿ ਬੂਟਿਆਂ ਦੀ ਕੀ ਇੰਪੋਰਟੈਂਸ ਹੈ, ਕਿਵੇਂ ਉਹ ਆਕਸੀਜਨ ਸਾਨੂੰ ਪ੍ਰਦਾਨ ਕਰਦੇ ਆ, ਕਿਵੇਂ ਪੋਲਿਊਸ਼ਨ ਨੂੰ ਰੋਕਦੇ ਆ। ਅਤੇ ਇਹ ਇੱਕ ਪਹਿਲ ਹੈ, ਹਰ ਸਾਲ ਅਸੀਂ ਕਰਦੇ ਹਾਂ। ਬਟ ਮੇਰਾ ਸੋਚ ਇਹ ਹੈ ਕਿ ਇਹ ਪਹਿਲ ਨੂੰ ਸਿਰਫ ਇੱਥੇ ਤੱਕ ਲਿਮਟਿਡ ਨਹੀਂ ਰਹਿਣਾ ਚਾਹੀਦਾ, ਸਿਰਫ ਇੱਕ ਫੰਕਸ਼ਨ ਵਾਂਗ ਜਾਂ ਇੱਕ ਸੋਸ਼ਲ ਮੀਡੀਆ 'ਤੇ ਫੋਟੋ ਖਿੱਚ ਕੇ ਪਵਾਉਣ ਤੱਕ ਹੀ ਨਹੀਂ ਲਿਮਟਿਡ ਰਹਿਣਾ ਚਾਹੀਦਾ। ਇਹਨਾਂ ਦਾ ਏਰੀਆ ਆਫ ਜਿਹੜਾ ਬੂਟੇ ਲਗਾਉਣ ਦਾ ਉਹ ਹੋਣੇ ਚਾਹੀਦੀਆਂ ਪੋਕਿਟਸ, ਜਿਹੜੀਆਂ ਪੋਕਿਟਸ 'ਤੇ ਇਹਨਾਂ ਨੂੰ ਬਹੁਤ ਜ਼ਿਆਦਾ ਲੋੜ ਹੈ। ਜਗ੍ਹਾ ਦਾ
ਰਤਰਾ ਸਾਹਿਬ, ਇਹ ਵੀ ਦੇਖਣ ਨੂੰ ਮਿਲਦਾ ਵਾ ਵੀ ਜਦੋਂ ਵੱਡੇ ਵੱਡੇ ਆਪਾਂ ਹਾਈਵੇ ਕੱਢਦੇ ਹਾਂ ਤਾਂ ਤਕਰੀਬਨ ਦਰਖਤਾਂ ਦੀ ਬਹੁਤ ਅੰਧਾਧੁੰਦ ਕਟਾਈ ਹੁੰਦੀ ਹੈ, ਇਹਦੀ ਰੋਕਥਾਮ ਲਈ ਕੁਝ ਹੋ ਸਕਦਾ ਜੀ?
ਜਿਹੜੇ ਐਜ਼ ਪਰ ਲਾਅ ਤਾਂ ਜਿੰਨਾ ਬੂਟਾ ਕੱਟਿਆ ਜਾਂਦਾ ਹੈ ਉਸ ਤੋਂ ਐਟਲੀਸਟ ਟੈਨ ਟਾਈਮਸ ਬੂਟਾ ਲਗਾਉਣ ਦੀ ਪ੍ਰੋਵੀਜ਼ਨ ਹੈ ਕਿ ਜਿੰਨੇ ਬੂਟੇ ਅਸੀਂ ਵੱਡੇ ਕੱਟਾਂਗੇ ਉਸ ਤੋਂ ਟੈਨ ਟਾਈਮਸ ਬੂਟੇ ਘੱਟੋ ਘੱਟ ਲਗਾਏ ਜਾਣ। ਇਹ ਇੱਕ ਲਾਅ ਦੇ ਵਿੱਚ ਵੀ ਪ੍ਰੋਵੀਜ਼ਨ ਹੈ, ਅਦਰਵਾਈਜ਼ ਵੀ। ਅਤੇ ਜੇ ਉਹ ਟਰੂ ਲੈਟਰ ਐਂਡ ਸਪਿਰਿਟ ਦੇ ਨਾਲ ਇੰਪਲੀਮੈਂਟ ਹੋਣ ਚੀਜ਼ਾਂ ਤਾਂ ਇੱਕ ਸਬਸਟੀਚਿਊਟ ਹੋ ਸਕਦਾ ਬਹੁਤ ਅੱਛਾ, ਕਿਉਂਕਿ ਸੜਕਾਂ ਡਿਵੈਲਪਮੈਂਟ ਕਰਨਾ ਇਹ ਵੀ ਇੱਕ ਸਾਡਾ ਪਾਰਟ ਹੈ। ਡਿਵੈਲਪਮੈਂਟ ਵੀ ਜ਼ਰੂਰੀ ਹੈ ਅਤੇ ਸਾਈਮਲਟੇਨੀਅਸਲੀ ਗਰੀਨਰੀ ਵੀ ਜ਼ਰੂਰੀ ਹੈ।
ਲੋਕਾਂ ਨੂੰ ਕੀ ਅਪੀਲ ਰਹੂਗੀ ਤੁਹਾਡੀ?
ਮੈਂ ਜਿਵੇਂ ਵੀ ਪਹਿਲਾਂ ਕਹਿਣਾ ਚਾਹੁੰਦਾ ਸੀਗਾ ਕਿ ਜਿੱਥੇ ਜ਼ਿਆਦਾ ਲੋੜ ਹੈ ਉੱਥੇ ਕੰਸੰਟਰੇਟ ਕਰਨਾ ਚਾਹੀਦਾ। ਸਿਰਫ ਇਹਨੂੰ ਇੱਕ ਸਿੰਬਲ ਜਾਂ ਇੱਕ ਟੋਕਨ ਰਿਪਰੈਜ਼ੈਂਟੇਸ਼ਨ ਵਨ ਮਹੋਤਸਵ ਤੱਕ ਨਾ ਕਰੀਏ, ਇਹਨੂੰ ਐਕਸਟੈਂਡ ਕਰੀਏ। ਜਿਵੇਂ ਸਾਡਾ ਬੁੱਢਾ ਨਾਲਾ ਹੈ, ਉਹ ਪੂਰਾ ਬੁੱਢਾ ਨਾਲਾ ਅਸੀਂ ਗਰੀਨ ਕਰ ਸਕਦੇ ਹਾਂ। ਸਾਡਾ ਮਿਊਨਿਸਪਲ ਸੋਲਿਡ ਵੇਸਟ ਹੈ, ਜਿੱਥੋਂ ਮੀਥੇਨ ਗੈਸਿਸ ਹੈ, ਸੀ ਓ ਟੂ, ਜਿਹੜੀਆਂ ਵੀ ਗਰੀਨ ਹਾਊਸ ਗੈਸਿਸ ਨਿਕਲਦੀਆਂ, ਤਾਂ ਕਿ ਉਹ ਨਿਊਟਰਲਾਈਜ਼ ਹੋ ਪਾਉਣ। ਉਹਨਾਂ ਪੋਕਿਟਸ ਦੇ ਉੱਪਰ ਕੰਸੰਟਰੇਸ਼ਨ ਹਜੇ ਸ਼ਾਇਦ ਸਾਡੇ ਪਾਸ ਕਮੀ ਹੈ, ਗੌਰਮੈਂਟ ਲੈਵਲ 'ਤੇ ਵੀ ਕਮੀ ਹੈ। ਅਤੇ ਜਿਹੜੇ ਐਨ ਜੀ ਓਜ਼ ਹੈ, ਮੈਂ ਮੈਮ ਵੀ ਨਾਲ ਹੈ, ਉਹਨਾਂ ਨੂੰ ਵੀ ਅਪੀਲ ਕਰਦਾ ਕਿ ਜਿਹੜੀਆਂ ਇਹੋ ਜਿਹੀਆਂ ਪੋਕਿਟਸ ਹੈ ਜਿਨ੍ਹਾਂ 'ਤੇ ਪੋਲਿਊਸ਼ਨ ਜਿੱਥੇ ਜ਼ਿਆਦਾ, ਉਹਨਾਂ ਪੋਕਿਟਸ ਦੇ ਉੱਪਰ ਇਹ ਕੰਮ ਜ਼ਰੂਰ ਹੋਣਾ ਚਾਹੀਦਾ।
ਸਰ, ਐਨ ਜੀ ਓ ਵੱਲੋਂ ਜ਼ਰੂਰ ਇਹ ਪੌਦੇ ਲਗਾਏ ਜਾਂਦੇ ਨੇ, ਪਰ ਆਉਣ ਵਾਲੇ ਸਮੇਂ 'ਚ ਕਈ ਵਾਰ ਇਹ ਦੇਖਣ ਨੂੰ ਮਿਲਦਾ ਵੀ ਉਹਦੀ ਫਿਰ ਸਾਂਭ ਸੰਭਾਲ ਨਹੀਂ ਕਰਦੇ ਉਹਦੀ।
ਇਹ ਸਭ ਤੋਂ ਇੰਪ- ਸਭ ਤੋਂ ਇੰਪੋਰਟੈਂਟ ਪਾਰਟ ਹੈ ਕਿ ਜੇ ਦਸ ਬੂਟੇ ਲਾਓ ਤਾਂ ਦਸ ਦੇ ਦਸ ਚੱਲਣ, ਜੇ ਮਰ ਜਾਣ ਤਾਂ ਉੱਥੇ ਹੋਰ ਲਗਾਏ ਜਾਣ। ਬੂਟੇ ਲਗਾਉਣਾ ਇੰਪੋਰਟੈਂਟ ਨਹੀਂ, ਉਹਦੀ ਸਾ- ਸੰਭਾਲ ਜਿਹੜੀ ਆ ਉਹ ਬਹੁਤ ਜ਼ਿਆਦਾ ਇੰਪੋਰਟੈਂਟ।
ਹਾਂਜੀ ਅਹੂਜਾ ਜੀ, ਕੀ ਕਹਿਣਾ ਚਾਹੋਗੇ?
ਤੁਸੀਂ ਮੈਂ ਇੱਥੋਂ ਹੀ ਸ਼ੁਰੂ ਕਰਦਾ, ਜਿਹੜੇ ਤੁਸੀਂ ਕਹਿੰਦੇ ਹੋ ਬੂਟੇ ਮਰ ਜਾਂਦੇ ਆ, ਸੌਰੀ, ਚੈਂਬਰ ਵੱਲੋਂ ਇਹ ਦੇਖੋ, ਇਹ ਰੋਡ ਕਦੀ ਨਾ ਇਹਤੇ ਪੂਰੀ ਫੱਕ ਪਈ ਹੁੰਦੀ ਸੀ, ਬਲੈਕ ਰੋਡ ਹੁੰਦੀ ਸੀ, ਔਰ ਹੁਣ ਅੱਜ ਫੋਕਲ ਪੁਆਇੰਟ ਦੀ ਬੈਸਟ ਰੋਡ ਹੈ।
ਗ੍ਰੀਨਰੀ ਦਿਖ ਰਹੀ ਹੈ ਜੀ।
ਸੋ ਚੈਂਬਰ ਵੱਲੋਂ ਜਿੱਦਾਂ ਸਾਡੇ ਜਨਰਲ ਸੈਕਟਰੀ ਸਾਹਿਬ ਹੈ, ਹੋਰ ਬਹੁਤ ਸਾਰੇ ਮੈਂਬਰ ਹੈ, ਅਸੀਂ ਪਾਰਕ ਅਡਾਪਟ ਕਰਕੇ ਇੱਕ ਤਾਂ ਉੱਥੇ ਮੀਆਂਵਾਕੀ ਫੋਰੈਸਟ ਅਸੀਂ ਦਸ ਦੇ ਕਰੀਬ ਲਾਏ ਹੈ ਔਰ ਸੀ ਐਸ ਆਰ 'ਚ ਅਸੀਂ ਹੋਰ ਆਫਰ ਕੀਤੇ ਹੈ, ਈਵਨ ਇੱਕ ਗੁਰਦੁਆਰਾ ਸਾਹਿਬ 'ਚ ਅਸੀਂ ਲਗਾਉਣ ਜਾ ਰਹੇ ਹਾਂ। ਔਰ ਸਾਡਾ ਵੀ ਇਹੀ ਓਬਜੈਕਟਿਵ ਹੈ ਵੀ ਜਿਹੜੇ ਬੂਟੇ ਲਾਈਏ ਉਹਨਾਂ ਦਾ ਘੱਟੋ ਘੱਟ ninety nine point nine percent survival rate ਰਹੇ। ਔਰ ਅੱਜ ਜਿਹੜੇ ਬੂਟੇ ਅਸੀਂ ਪੰਜ ਹਜ਼ਾਰ ਬੂਟਾ ਅਸੀਂ ਟੀਚਾ ਮਿੱਥਿਆ, ਜ਼ਿਆਦਾ ਵੱਡਾ ਟੀਚਾ ਨਹੀਂ ਮਿੱਥਿਆ, ਉਹਦੇ ਵਿੱਚ ਜਿੰਨੇ ਵੀ ਬੂਟੇ ਆ, ਔਰ ਸਾਡੇ ਮੈਂਬਰ ਸਾਹਿਬਾਨ ਬੜੇ ਜ਼ਿੰਮੇਵਾਰ ਹੈ, ਉਹ ਲੈ ਕੇ ਜਾਣਗੇ ਔਰ ਨਾਲ ਸਾਨੂੰ ਫੋਟੋ ਭੇਜਣਗੇ ਵੀ ਇਹ ਬੂਟਾ ਚੱਲਿਆ ਜਾਂ ਨਹੀਂ ਚੱਲਿਆ, ਔਰ ਜਿਹੜੀ ਉਹਦੀ ਲਗਾਉਣ ਦੀ ਵਿਧੀ ਹੈ ਉਹ ਅਸੀਂ ਦੱਸਾਂਗੇ। ਈਵਨ ਅਸੀਂ ਔਗਰ ਵੀ ਖਰੀਦਿਆ, ਜਿਹਦੇ ਨਾਲ ਅਸੀਂ ਪ੍ਰੋਪਰ ਉਹ ਫਾਸਟ ਮੋਡ 'ਤੇ ਆਟੋਮੈਟਿਕ ਜਗ੍ਹਾ 'ਚ ਉੱਥੇ ਹੋਲ ਬਣਾ ਕੇ ਬੂਟੇ ਲਗਾਏ।
CICU ਵੱਲੋਂ ਹੋਰ ਕਿਹੜੀਆਂ ਕਿਹੜੀਆਂ ਸੇਵਾਵਾਂ ਦਿੱਤੀਆਂ ਜਾਂਦੀਆਂ ਨੇ ਆਮ ਪਬਲਿਕ ਨੂੰ?
ਦੇਖੋ, ਇਹਦੇ 'ਚ ਜਿੱਦਾਂ ਕਿ ਅਸੀਂ ਇਹ ਫੋਕਲ ਪੁਆਇੰਟ ਦੀ ਐਂਟਰੀ 'ਤੇ ਦੇਖੋ, ਜਿਹੜਾ ਵੀ ਫੋਕਲ ਪੁਆਇੰਟ ਸਾਡਾ ਹੁਣ ਇਹ ਟਾਰਗੇਟ ਹੈ ਅੱਜ ਖਾਸ ਤੌਰ 'ਤੇ ਅੱਜ ਦੇ ਦਿਨ 'ਤੇ ਵੀ ਇਹਨੂੰ ਕਲੀਨ ਐਂਡ ਗ੍ਰੀਨ ਬਣਾਈਏ, ਕਿਉਂਕਿ ਫੋਕਲ ਪੁਆਇੰਟ ਬਹੁਤ ਸਾਰੇ ਏਰੀਆ ਜਿੱਥੇ ਗਾਰਬੇਜ ਪਿਆ। ਕੁਝ ਪਾਰਕ ਅਸੀਂ ਅਡੋਪਟ ਕੀਤੇ, ਕੁਝ ਹੋਰ ਪਾਰਕ ਅਸੀਂ ਅਡੋਪਟ ਕਰ ਰਹੇ ਹਾਂ, ਔਰ ਕਾਰਪੋਰੇਸ਼ਨ ਨਾਲ ਵੀ ਅਸੀਂ ਰੈਗੂਲਰ ਇਨ ਟੱਚ ਹੈਗੇ ਹਾਂ ਵੀ ਇੱਥੇ ਇਹਨੂੰ ਬਿਊਟੀਫਾਈ ਕਿਵੇਂ ਕਰਨਾ ਹੈ, ਕਲੀਨ ਐਂਡ ਗ੍ਰੀਨ ਕਿਵੇਂ। Thank you.